ਕਿਲਾ ਇਹ ਜੋ ਹਾਦਸਾ ਹੋਇਆ ਹੈ ਐਕਸਲਸੀਅਰ ਸਕੂਲ ਬਟਾਲਾ ਦੀ ਬਾਸ ਸੀਗੀ ਇਹ ਅਣਜਾਣ ਸੀ ਡਰਾਈਵਰੇ ਰਸਤੇ ਕਰੇ ਬਸ ਨਹੀਂ ਆਈ ਇਹ ਰਸਤਾ ਛੋਟਾ ਸੀ ਅਗੇ ਰਾਸ ਹੋਣ ਦੇ ਕਰਕੇ ਉਹਨੇ ਵਿਚਾਰੇ ਨੇ ਇਧਰੋਂ ਦੀ ਪਾਲੀ ਉਹਦੀ ਅਣਗੇਲੀ ਵੀ ਕਹਿ ਲੋ ਜਾਂ ਪਹਿਲੀ ਵਾਰੀ ਹੋਇਆ ਇਸ ਰਸਤੇ ਬਸ ਆਈ ਆ ਇਸ ਵਜ੍ਹਾ ਦੇ ਨਾਲ ਇਹ ਐਕਸੀਡੈਂਟ ਹੋਇਆ ਇਹਦੇ ਵਿੱਚ ਮੇਰੇ ਹਣ ਤੋਂ ਪਹਿਲਾਂ ਬੱਚੇ ਕੱਢ ਲਏ ਗਏ ਆ ਤਕਰੀਬਨ ਕੋਈ 10 15 20 ਲਾਗੇ ਬੱਚੇ ਗੰਦੇ ਹੈਗੇ ਸੀਗੇ ਖੱਟਾਂ ਦਾ ਕੁਛ ਕਹਿੰਦੇ ਲੱਗੀਆਂ ਕੁਛ ਕਹਿੰਦੇ ਵੀ ਨਹੀਂ ਲੱਗੀਆਂ ਜੇ ਕੁਛ ਪੱਕਾ ਨਹੀਂ ਜੇ ਕਹਿ ਸਕਦੇ ਇੱਕ ਦੋ ਬੱਚੇ ਦੇ ਸ਼ਾਇ ਲੱਗੀ ਸਾਡ ਇਹ ਐਕਸਲ ਸੀਰ ਇਹ ਬਟਾਲੇ ਤੋਂ ਕੀ ਮੰਨ ਕਰਨਾ ਅਸੀਂ ਤਾਂ ਜੀ ਇਹ ਰਸਤੇ ਦਾ ਮਤਾ ਪਾਇਆ ਹੋਇਆ ਵਾ ਡੀਸੀ ਤੱਕ ਇਹ ਰਹੇ ਗਏ ਹੋਏ ਅਜੇ ਤੱਕ ਸਾਨੂੰ 8-9 ਮਹੀਨੇ ਹੋ ਗਏ ਰਸਤੇ ਦਾ ਕੋਈ ਹਾਲ ਹੀ ਨਹੀਂ ਹੋਇਆ ਅਸੀਂ ਦੇਖੋ ਸਾਡੇ ਪਿੰਡੋਂ ਤੋਂ ਦੋ ਰਸਤੇ ਹੁੰਦੇ ਦੋਨਾਂ ਦਾ ਹੀ ਹਾਲ ਬਹੁਤ ਹੀ ਮਾੜਾ ਵਾ ਵੀ ਇਹ ਮੋਟਰਸਾਈਕਲ ਦੇ ਲਾਇਕ ਨਹੀਂ ਹੈਗਾ ਵੀ ਬਸ ਇੱਥੋਂ ਕਿੱਥੇ ਚੱਲ ਜਾਣੀ ਹੈ ਸਕੂਲ ਪ੍ਰਸ਼ਾਸਨ ਨੂੰ ਇਹੀ ਹੈ ਵੀ ਘਟੋ ਘਟ ਬੱਚਿਆਂ ਦਾ ਤੇ ਦੇਖਣ ਇੱਕ ਦਰਸਤਾ ਵੇਖ ਕੇ ਆਪਣੀ ਬਸ ਇੱਕ ਤੇ ਰੂਟ ਨਹੀਂ ਸੀ ਇਹ ਬਸ ਦਾ ਉਹ ਵੀ ਰਸ਼ ਦੀ ਵਜ੍ਹਾ ਨਾਲ ਵੇਟ ਨਹੀਂ ਕੀਤੀ ਤਾਂ ਇਸ ਗਲਤ ਰਸਤੇ ਆ ਗਿਆ ਕੀ ਕਰਨ ਦੇ ਨੇ ਤੇ ਇਹਨਾਂ ਨੇ ਆਪਣੇ ਸਰਸ ਤੱਕ ਗੱਡੀ ਦੇ ਅੜਾਂ ਦੀ ਇਹ ਕੰਪਨੀ ਲਈ ਆ ਉਥੋਂ ਵੀ ਇਹ ਪੂਰਾ ਇਹ ਕਹਿੰਦੇ ਵੀ ਹਨ ਨੂੰ ਬੈਨੀਫਿਟ ਮਿਲ ਜਾਏ ਅੱਛਾ ਲੇਕਿਨ ਇਹ ਆਪਣਾ ਸਾਡਾ ਬੱਚਾ ਹੈ ਕੋਈ ਗਲਤ ਨਹੀਂ ਸਾਡਾ ਬੱਚਾ ਨਹੀਂ ਹੈਗਾ ਜੀ ਬੱਚੇ ਨਾ ਨਾਤਮੋਕਲ ਦੇ ਟੁਪਟਪਈ ਦੇ ਕੋਈ ਕੀ ਕੰਦੇ ਰੋਗ ਇਹ ਸਾਨੂੰ ਰੋਕ ਦੇਈ ਵੀਡੀਓ ਬਣਾਉਣ ਤੋਂ ਅਸੀਂ ਕਹਿਣ ਦੇ ਵੀ ਸਾਡਾ ਰਾਹ ਮਾੜਾ ਸਾਡੇ ਪਿੰਡ ਦਾ ਡੱਲੇ ਦਾ ਦਲੀਲਕਲਾਂ ਦਾ ਵੀ ਸਾਡਾ ਰਾਹ ਦਾ ਕੁਝ ਮਤਾਂ ਪੈ ਜੇ ਇਹ ਲਿਖਣੇ ਰੋਕ ਦੇ ਦੇ ਸਾਂਗੇ ਕਿ ਕਿਸ ਤਰ੍ਹਾਂ ਹੋਇਆ ਇਹ ਹੱਸਾ ਇਹਨਾਂ ਨੂੰ ਪੁੱਛ ਸਰ ਇਹ ਪਾਜੀ ਖਬਰ ਹੈ ਨਾ ਉਹਦੀ ਲਾਪਰਵਾਹੀ ਨਾ ਹੋਇਆ ਇਹ ਰਾਹ ਬਿਲਕੁਲ ਛੋਟਾ ਵਾ ਇਹ ਪਿੰਡ ਦਾ ਰਾਹ ਜੋ ਬਿਲਕੁਲ ਛੋਟਾ ਹੈ ਰਾਹ ਸਾਣੀ ਜਿਹੜੀ ਏਡੀ ਵੱਡੀ ਗੱਡੀ ਅਲਾਉਡ ਨਹੀਂ ਆ ਇਹ ਗਾ ਇਹ ਜਾਣ ਬੋਝ ਕੇ ਡਰਾਈਵਰ ਇਧਰ ਦੀ ਗੱਡੀ ਲੈ ਕੇ ਆ ਜੋ ਇਹਦੇ ਕਰਕੇ ਐਕਸੀਡੈਂਟ ਹੋਇਆ ਇਹਦੇ ਵਿੱਚ ਸਾਡੇ ਬੱਚਾ ਦਾ ਨੁਕਸਾਨ ਹੋਇਆ ਇਹ ਇਹਨਾਂ ਡਰਾਈਵਰ ਨੂੰ ਹਰਜਾਨਾ ਹੋਣਾ ਚਾਹੀਦਾ ਇਹਨਾਂ ਸਕੂਲ ਵਾਲਿਆਂ ਨੂੰ ਚਾਹੀਦਾ ਇਹ ਗੱਡੀ ਕਿਉਂ ਇਧਰ ਦੀ ਆਈ ਕਿੰਨੇ ਕੁ ਬੱਚੇ ਇਹਦੇ ਵਿੱਚ ਘੱਟੋ ਘੱਟ 20 25 ਬੱਚੇ ਸੱਟਾਂ ਲੱਗੀਆਂ ਹਾਂਜੀ ਬੱਚਿਆਂ ਦੇ ਸੱਟਾਂ ਲੱਗੀਆਂ ਸਾਡਾ ਮੇਰਾ ਦੋਸਤ ਦੀ ਬੱਚੀ ਸੀ ਉਹਦੇ ਸਿਰ ਤੇ ਸੱਟ ਲੱਗੀ ਉਹਨੇ ਖੁਦ ਮੈਨੂੰ ਫੋਨ ਕੀਤਾ ਮੈਂ ਅੰਮ੍ਰਿਤਸਰੀ ਮੈਂ ਉੱਥੋਂ ਆਇਆ ਮੈਨੂੰ ਮੈਨੂੰ ਕਹਿੰਦਾ ਵੀ ਤੁਹਾਡੇ ਬੰਦੇ ਮੇਰੇ ਬੱਚੀ ਦੇ ਸੱਟ ਲੱਗ ਗਈ ਆ ਮੇਰਾ ਨਾਮ ਰਣਜੀਤ ਸਿੰਘ ਹੈ ਜੀ